ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਹੁੰਚੇ ਆ ਪਠਾਨਕੋਟ ਦਾ ਹਲਕਾ ਭੋਆ ਦਾ ਪਿੰਡ ਹੈਗਾ ਚੇਲੇ ਚੱਕ, ਜਿੱਥੇ ਇੱਕ ਸਾਲਾਨਾ ਕਹਿ ਸਕਦੇ ਹਾਂ ਚੌਥਾ ਛਿੰਝ ਮੇਲਾ ਕਰਵਾਇਆ ਜਾ ਰਿਹਾ। ਤਸਵੀਰਾਂ ਦਿਖਾਵਾਂਗੇ ਲਾਈਵ ਵੀ ਤੇ ਤੁਹਾਨੂੰ ਨਾਲ ਦੀ ਸਕਰੀਨ ਤੇ ਵੀ, ਜਿੱਥੇ ਇੱਕ ਦੂਰੋਂ ਦੂਰੋਂ ਆ ਕੇ ਪਹਿਲਵਾਨ ਜਿਹੜੇ ਆਪਣੇ ਕੁਸ਼ਤੀ ਦਾ ਜੋਹਰ ਦਿਖਾਉਂਦੇ ਨੇ। ਤਸਵੀਰਾਂ ਦੇਖ ਸਕਦੇ ਹੋ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੈਗੇ ਨੇ, ਇਹ ਜਿਹੜੇ ਮੁੱਖ ਮਹਿਮਾਨ ਵਜੋਂ ਜਿਹੜੇ ਇੱਥੇ ਪਹੁੰਚੇ ਨੇ। ਰਾਜਾ ਸੋੜਾ ਜੀ ਹੈਗੇ ਨੇ, ਚੇਅਰਮੈਨ ਸੀਗੇ ਬਲਾਕ ਸੰਮਤੀ ਪੂਰਬ, ਬੋਬੀ ਸੈਣੀ ਜਿਹੜਾ ਕਿਸਾਨ ਸੈੱਲ ਦੇ ਹੈਗੇ ਨੇ, ਗੋਰਾ ਸੈਣੀ ਜੀ ਹੈਗੇ ਨੇ, ਡਿੰਪਲ ਸੈਣੀ ਜੀ ਹੈਗੇ ਨੇ, ਜਿਹੜੇ ਵੀ ਹੈਗੇ ਨੇ ਮੋਤਬਰ ਕਾਫੀ ਬੰਦੇ ਜਿਹੜੇ ਇੱਥੇ ਮੋਤਬਰ ਆਏ ਨੇ। ਤਸਵੀਰਾਂ ਦੇਖ ਸਕਦੇ ਹੋ, ਵੱਡੀ ਮਾਲੀ ਦੀਆਂ ਜਿਹੜੀਆਂ ਕਹਿ ਸਕਦੇ ਵੱਡੀ ਮਾਲੀ ਦੀਆਂ ਜਿਹੜੀਆਂ ਹੱਥ ਜੋੜੀਆਂ ਕਰਵਾਈਆਂ ਜਾ ਰਹੀਆਂ। ਤਸਵੀਰਾਂ ਦੇਖ ਸਕਦੇ ਹੋ ਲਗਾਤਾਰ ਵੱਡੀ ਮਾਲੀ ਦੀ ਜਿਹੜੀਆਂ ਜਿਹੜੀਆਂ ਹੱਥ ਜੋੜੀਆਂ ਕਰਵਾਈਆਂ ਜਾ ਰਹੀਆਂ, ਤਸਵੀਰਾਂ ਦੇਖ ਸਕਦੇ ਹੋ। ਰੇਵਨ ਕੱਟ ਕੇ ਜਿਹੜਾ ਉਹਦਾ ਸ਼ੁਭ ਆਰੰਭ ਵੀ ਕੀਤਾ ਜਾ ਰਿਹਾ। ਤਸਵੀਰਾਂ ਲਗਾਤਾਰ ਤੁਹਾਡੇ ਸਾਹਮਣੇ। ਤੇ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਮੈਸੇਜ ਵੀ ਦਿੱਤਾ ਗਿਆ ਹੈ ਕਿ ਜਿਹੜੇ ਇਹੋ ਜਿਹੀਆਂ ਖੇਡਾਂ ਜਗ੍ਹਾ ਜਗ੍ਹਾ ਕਰਵਾਉਣੀਆਂ ਚਾਹੀਦੀਆਂ ਤਾਂ ਜੋ ਲੋਕ ਜਿਹੜੇ ਆ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਦੇ ਪ੍ਰਤੀ ਜਿਹੜਾ ਧਿਆਨ ਦੇਣ। ਦੋਸਤੋ, ਗੱਲਬਾਤ ਸੁਣਾਉਣੇ ਉਹਨਾਂ ਨੇ ਕੀਤੀ ਹੋਈ, ਕੀ ਮੈਸੇਜ ਦਿੱਤਾ ਲੋਕਾਂ ਨੂੰ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਚੇਲੇ ਚੱਕ ਦੇ ਵਿੱਚ ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ, ਤੁਸੀਂ ਵੀ ਆਏ ਹੋ ਮੁੱਖ ਮਹਿਮਾਨ ਵਜੋਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤੇ ਪਹਿਲੇ ਆਪਣੇ ਵੱਲੋਂ ਚੇਲੇ ਚੱਕ ਦੇ ਜਿੰਨੇ ਵੀ ਮੇਰੇ ਕਮੇਟੀ ਦੇ ਛਿੰਝ ਮੇਲੇ ਦੇ ਮੈਂਬਰ ਨੇ, ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਦੀ ਉਹਨਾਂ ਉੱਤੇ ਕਿਰਪਾ ਰਵੇ ਕਿ ਸਾਰੇ ਹੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਮੈਸੇਜ ਮੇਰਾ ਇਹ ਹੈ, ਜਿੰਨੇ ਵੀ ਅਖਾੜੇ ਦੇ ਵਿੱਚ ਭਲਵਾਨ ਆਏ ਦੇ ਹੈ, ਉਹਨਾਂ ਨੂੰ ਮੇਰੇ ਵੱਲੋਂ ਬੇਨਤੀ ਹੈ, ਘੁਲਣਾ ਵੀ ਜ਼ਰੂਰੀ ਚਾਹੀਦਾ ਔਰ ਅੱਛੇ ਤਰੀਕੇ ਦੇ ਨਾਲ ਘੁਲਣਾ ਚਾਹੀਦਾ। ਇਹ ਨਹੀਂ ਵੀ ਕਦੀ ਕਿਸੇ ਦੀ ਬਾਂਹ ਮਰੋੜ ਦਿਓ, ਕਿਸੇ ਦੀ ਲੱਤ ਤੋੜ ਦਿਓ, ਉਹ ਨਹੀਂ। ਇੱਕ ਸਿਸਟਮ ਦੇ ਨਾਲ ਘੁਲਣਾ ਚਾਹੀਦਾ ਜਿਹੜਾ ਕਿਸੇ ਦਾ ਅੰਗ ਪੈਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਔਰ ਇਹਨਾਂ ਦੀ ਕੁਸ਼ਤੀ ਦੇਖ ਕੇ ਛੋਟੇ ਬੱਚਿਆਂ ਨੂੰ ਉਤਸ਼ਾਹ ਮਿਲਦਾ। ਇਹ ਸਾਡਾ ਵੈਸੇ ਵੀ ਸੂਬੇ ਔਰ ਦੇਸ਼ ਦਾ ਵਿਰਸਾ ਹੈ ਛਿੰਝ ਮੇਲਾ। ਔਰ ਛਿੰਝ ਮੇਲੇ ਜਿਹੜੇ ਆ ਵੱਧ ਤੋਂ ਵੱਧ ਵੈਸੇ ਪੰਜਾਬ ਔਰ ਹਰਿਆਣੇ 'ਚ ਕੀਤੇ ਜਾਂਦੇ ਆ, ਵੈਸੇ ਵੀ ਜੰਮੂ ਔਰ ਕਸ਼ਮੀਰ ਅਤੇ ਹਿਮਾਚਲ 'ਚ ਵੀ ਕੀਤੇ ਜਾਂਦੇ ਆ, ਤੇ ਸਾਡੇ ਪੰਜਾਬ ਦਾ ਇੱਕ ਵਿਰਸਾ ਵਧੀਆ ਛਿੰਝ ਮੇਲਾ ਕਰਾਉਣਾ। ਔਰ ਸਾਰੇ ਲੋਕਾਂ ਅੱਗੇ ਮੇਰੀ ਬੇਨਤੀ ਹੈ, ਛਿੰਝਾਂ ਵੀ ਜ਼ਰੂਰ ਕਰਾਓ, ਮੇਲੇ ਵੀ ਜ਼ਰੂਰ ਕਰਾਓ। ਇਹ ਕੋਈ ਛੋਟਾ ਕੰਮ ਨਹੀਂ ਛਿੰਝ ਮੇਲੇ ਕਰਾਉਣੇ, ਇਹ ਬੜਾ ਇਕੱਠ ਪਿੰਡ ਦਾ ਹੁੰਦਾ ਤੇ ਫਿਰ ਛਿੰਝ ਮੇਲੇ ਹੁੰਦੇ ਆ, ਔਰ ਛਿੰਝ ਮੇਲੇ ਵੀ ਉੱਥੇ ਹੁੰਦੇ ਆ ਜਿੱਥੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ, ਉੱਥੇ ਛਿੰਝ ਮੇਲੇ ਹੁੰਦੇ ਆ। ਤੇ ਫਿਰ ਮੇਰੇ ਵੱਲੋਂ ਅੱਜ ਦੇ ਦਿਨ ਦੇ ਉੱਤੇ ਸਾਰੇ ਹੀ ਕਮੇਟੀ ਦੇ ਮੈਂਬਰਾਂ ਨੂੰ ਔਰ ਚੇਲੇ ਚੱਕ ਦੇ ਸਾਰੇ ਮੇਰੇ ਨੌਜਵਾਨ ਭਰਾਵਾਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਤੁਹਾਡੇ ਪਿੰਡ 'ਚ ਕਿੰਨਵਾਂ ਛਿੰਝ ਮੇਲਾ ਹੋ ਰਿਹਾ ਤੇ ਕਿੱਥੋਂ ਕਿੱਥੋਂ ਭਲਵਾਨ ਆਉਂਦੇ ਤੇ ਕੀ ਮੈਸੇਜ ਦੇਣਾ?
ਅੱਜ ਚੌਥਾ ਛਿੰਝ ਮੇਲਾ ਆ। ਅੱਜ ਜਿਹੜੇ ਆਪਣੇ ਐਮ ਐਲ ਏ ਜੋਗਿੰਦਰ ਪਾਲ ਜੀ ਆ, ਉਹ ਆਏ ਨੇ। ਲੋਕਾਂ ਦੇ ਦਿਲ ਦੀ ਧੜਕਣ ਹੈ, ਉਹਨਾਂ ਦਾ ਬੜਾ ਸਹਿਯੋਗ ਹੈ ਇਹਦੇ ਵਿੱਚ ਮੇਲੇ ਛਿੰਝ ਮੇਲੇ ਵਿੱਚ। ਔਰ ਸਾਰੇ ਚੇਲੇ ਚੱਕ ਦੀ ਪੰਚਾਇਤ ਜਿਹੜੀ ਆ ਐਮ ਐਲ ਏ ਜੋਗਿੰਦਰਪਾਲ ਜੀ ਦਾ ਧੰਨਵਾਦ ਕਰਦੀ ਆ ਤੇ ਸਾਰੇ ਜਿੰਨੇ ਭਲਵਾਨ ਆਏ ਆ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ।
ਅੱਜ ਕੱਲ੍ਹ ਯੂਥ ਮੈਂ ਨਸ਼ੇ ਵੱਲ ਜ਼ਿਆਦਾ ਤੁਰਦਾ ਪਿਆ, ਕੀ ਮੈਸੇਜ ਦੇਣਾ ਚਾਹੁੰਦੇ ਯੂਥ ਨੂੰ?
ਅਸੀਂ ਤਾਂ ਕਹਿੰਦੇ ਆ ਵੀ ਨਸ਼ਾ ਜਿਹੜਾ ਬੰਦ ਹੋਣਾ ਚਾਹੀਦਾ, ਪਰ ਜਿਹੜੀ ਆਮ ਪਾਰਟੀ ਸਰਕਾਰ ਹੈ ਜਿਹੜੀ, ਇਹਨਾਂ ਕੋਲ ਨਸ਼ਾ ਬੰਦ ਨਹੀਂ ਹੋਣ ਦੇਦਾ। ਤੇ ਵੱਧ ਤੋਂ ਵੱਧ ਅਸੀਂ ਇਹ ਵੀ ਖੇਡਾਂ ਵਾਲੇ ਪਾਸੇ ਜਿਹੜੇ ਨੌਜਵਾਨ ਜਾਣ ਤੇ ਉਹਨਾਂ ਦਾ ਨਸ਼ੇ ਵਿੱਚ ਕਾਬੂ।
ਤਾਂ ਪੰਜਾਬ ਦੇ ਵਿੱਚ ਦੇਖਿਆ ਕਾਫੀ ਜਿਹੜੇ ਸੱਭਿਆਚਾਰਕ ਮੇਲੇ ਹੁੰਦੇ ਨੇ, ਖੇਡਾਂ ਹੁੰਦੀਆਂ ਅ, ਕੁਸ਼ਤੀਆਂ ਦੀਆਂ, ਇੱਥੇ ਵੀ ਹੋ ਰਹੀਆਂ ਝੇਲੇ ਚੱਕ ਦੇ ਵਿੱਚ, ਕੀ ਮੈਸੇਜ ਹੈ ਤੁਹਾਡਾ?
ਵੀ ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਖੁਸ਼ੀ ਦੀ ਗੱਲ ਆ ਵੀ ਸਾਡੇ ਇਲਾਕੇ ਦੇ, ਸਾਡੇ ਆਪਣਾ ਪਿੰਡ ਆ ਚੇਲੇ ਚੱਕ, ਬਹੁਤ ਵਧੀਆ ਛਿੰਝ ਮੇਲਾ ਹੋ ਰਿਹਾ। ਇੱਦਾਂ ਦੇ ਛਿੰਝ ਮੇਲੇ ਸਾਡੇ ਇਲਾਕੇ ਦੇ ਪਿੰਡ ਪਿੰਡ ਹੋਣ ਤਾਂ ਜੀ ਸਾਡਾ ਯੂਥ ਆ ਤੇਰਾ ਨਸ਼ੇ ਤੋਂ ਦੂਰ ਹੋ ਸਕੇ। ਐਮ ਐਲ ਏ ਸਾਹਿਬ ਪੰਜ ਸਾਲ ਰਹੇ ਆ, ਅਸੀਂ ਪਿੰਡ ਪਿੰਡ ਹਰ ਪਿੰਡ ਕਿੱਟ ਕਿੱਟਾਂ ਵੰਡਦੇ ਰਹੇ ਹਾਂ। ਅੱਜ ਤੱਕ ਉਹ ਕਿੱਟਾਂ ਪਿੰਡਾਂ 'ਚ ਅਜੇ ਤੱਕ ਚੱਲ ਰਹੀਆਂ। ਅਸੀਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਨੇ ਆ ਕਿ ਪਿੰਡ ਪਿੰਡ ਆ ਕੇ ਕਿੱਟਾਂ ਦਿਓ, ਮੁੰਡਿਆਂ ਯੂਥ ਨੂੰ ਖੇਡਾਂ ਵੱਲ ਧਿਆਨ ਦੇਣ ਤਾਂ ਜੇ ਨਸ਼ੇ ਤੋਂ ਦੂਰ ਹੋ ਸਕੇ।